ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁ ਰੂਪੀਏ ਤੇ ਰੰਗ ਬਦਲੂਏ ਦੇ ਛਾਏ ਹੋਏ ਧੂਏ ਦੇ ਬੱਦਲ ਉਡਾਉਣ ਦਾ ਸਮਾਂ ਆ ਗਿਆ ਹੈ। ਕਹਿਣ ਤੋਂ ਭਾਵ ਬੇਸ਼ੱਕ ਅਕਾਲੀ ਦਲ ਬਾਦਲ ਇਸ ਫਾਨੀ ਸੰਸਾਰ ਦੇ ਵਿੱਚੋਂ, ਇਸ ਦੁਨੀਆ ਦੇ ਵਿੱਚੋਂ ਜਾ ਚੁੱਕਿਆ ਹੈਗਾ, ਪਰ ਉਹਦੇ ਕੀਤੇ ਹੋਏ ਗਲਤੀਆਂ, ਕੀਤੇ ਹੋਏ ਨਜਾਇਜ਼ ਕੰਮ ਸਿੱਖ ਕੌਮ ਲਈ ਸਦਾ ਲਈ ਕੰਡਿਆਂ ਵਾਂਗ ਚੁੱਭਦੇ ਰਹਿਣਗੇ। ਜੇ ਕੱਲ ਗੱਲ ਬਾਦਲ ਸ਼ਖਸ ਦੀ ਕਰੀਏ ਤਾਂ ਇਸ ਦੇ ਬਾਦਲ ਦੇ ਇਸ਼ਾਰਿਆਂ ਤੇ ਜੰਗੀਰ ਕੌਰ ਪ੍ਰਧਾਨ ਰਹੀ ਹੈ ਸ਼੍ਰੋਮਣੀ ਕਮੇਟੀ ਦੀ। ਸਭ ਨੂੰ ਪਤਾ ਜੰਗੀਰ ਕੌਰ ਬਾਰੇ। ਇਹਨਾਂ ਤੋਂ ਚੰਗਾ ਕੰਮ ਤਾਂ ਹੋਏ ਨਹੀਂ ਮਾਂ ਦੇ ਪੁੱਤਾਂ ਤੋਂ। ਬਾਦਲ ਕਾ ਬੇਸ਼ੱਕ ਅੱਜ ਉਹ ਬੀਬੀ ਜੰਗੀਰ ਕੌਰ ਬਾਹਰ ਤੁਰੀ ਫਿਰਦੀ ਆ, ਜਿੰਨਾ ਚਿਰ ਬਾਦਲ ਕਿਆਂ ਦੇ ਵਿੱਚ ਰਹੀ ਆ ਜਾਂ ਬਾਦਲ ਕੇ ਲਾਣੇ ਵਿੱਚ ਰਹੀ ਆ ਤਾਂ ਬਾਦਲਾਂ ਦੀ ਰਖੇਲ ਬਣ ਕੇ ਰਹੀ ਆ। ਅੱਜ ਬਾਦਲਾਂ ਨੂੰ ਬੇਸ਼ੱਕ ਉਹ ਲੱਖ ਮਾੜਾ ਆਖੀ ਜਾਵੇ, ਪਰ ਹੈ ਸਾਰੇ ਇਹ ਇੱਕੋ ਜਿਹੇ ਨੇ। ਕਿਸੇ ਵੇਲੇ ਜਦੋਂ ਸਰਦਾਰ ਬੇਅੰਤ ਸਿੰਘ ਦਾ, ਜਿਨ੍ਹਾਂ ਨੇ ਇੰਦਰਾ ਗਾਂਧੀ ਸੋਧੀ ਸੀ, ਉਹਦਾ ਸੁਪੁੱਤਰ ਸਰਬਜੀਤ ਸਿੰਘ ਚੋਣਾਂ ਦੇ ਵਿੱਚ ਖੜਾ ਹੁੰਦਾ ਹੈਗਾ, ਉਦੋਂ ਇਹ ਇੱਕ ਅੱਤਵਾਦੀ ਕਾਤਲ ਦਾ ਜਿਹੜਾ ਮੁੰਡਾ ਕਹਿੰਦੀ ਹੁੰਦੀ ਸੀ ਜੰਗੀਰ ਕੌਰ, ਕਾਂਗਰਸ ਦਾ ਏਜੰਟ ਕਹਿੰਦੀ ਹੁੰਦੀ ਸੀ। ਇਹ ਲੋਕ ਸੰਤ ਭਿੰਡਰਾਂ ਵਾਲਿਆਂ ਨੂੰ ਕਾਂਗਰਸ ਦਾ ਏਜੰਟ ਦੱਸਦੇ ਹੁੰਦੇ ਸੀ। ਇਹਨਾਂ ਤੋਂ ਆਪਾਂ ਆਸ ਕੀ ਰੱਖ ਸਕੀਏ? ਜਦੋਂ ਵਿਰੋਧੀਆਂ ਨੂੰ ਪੰਥ ਦੇ ਇਸ਼ਾਰੇ ਤੇ ਸਿਮਰਨਜੀਤ ਸਿੰਘ ਮਾਨ ਤੇ ਦਲ ਖਾਲਸਾ ਵੱਲੋਂ ਇੱਕ ਚੋਣ ਲੜਾਈ ਜਾ ਰਹੀ ਸੀ, ਬਾਦਲ ਦੇ ਆਪਣਾ ਮਾਫ ਕਰਨਾ ਬੇਅੰਤ ਸਿੰਘ ਦੇ ਸੁਪੁੱਤਰ ਸਰਬਜੀਤ ਸਿੰਘ ਨੂੰ ਇਹਨਾਂ ਨੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਇਆ ਕਿ ਬੇਅੰਤ ਸਿੰਘ ਦੇ ਪੁੱਤਰ ਨੂੰ ਹਰਾਇਆ ਜਾਵੇ, ਤੇ ਇਹਨਾਂ ਜ਼ਾਲਮਾਂ ਨੇ ਹਰਾਇਆ ਵੀ ਲਾਜ਼ਮੀ। ਹੁਣ ਆ ਰੈਲੀਆਂ ਜਿਹੀਆਂ ਕਰਦੇ ਫਿਰਦੇ ਆ, ਬੇਸ਼ੱਕ ਲੱਖ ਕਰਨ, ਪਰ ਸਾਡੇ ਬੰਦੀ ਸਿੰਘਾਂ ਨੂੰ ਹੁਣ ਵੀ ਇਹ ਅੱਤਵਾਦੀ ਗਰਦਾਨਦੇ ਨੇ।
ਸਾਨੂੰ ਸਾਰਾ ਪਤਾ ਕਿ ਕਿਵੇਂ ਇਹ ਕਿਹਦੇ ਖਾਤਰ ਬੰਦੀ ਸਿੰਘ ਦਾ ਇੱਕ ਇਹਨਾਂ ਨੇ ਮੋਹਰਾ ਬਣਾਇਆ ਕਿ ਬੰਦੀ ਸਿੰਘ ਜੀ, ਬੰਦੀ ਸਿੰਘ। ਇਹਨਾਂ ਲਈ ਕੋਈ ਬੰਦੀ ਸਿੰਘ ਨਹੀਂ, ਕੋਈ ਕੁਛ ਨਹੀਂ, ਸਿਰਫ ਇਹਨਾਂ ਨੂੰ ਤਾਂ ਰਾਜਨੀਤਿਕ ਵੋਟਾਂ ਚਾਹੀਦੀਆਂ। ਜਦੋਂ ਵੋਟਾਂ ਮਿਲ ਗਈਆਂ, ਸਭ ਕੁਝ ਪਰੇ ਭੁੱਲ ਭੁਲਾ ਜੂਗਾ ਇਹਨਾਂ ਤੋਂ। ਬਾਦਲ ਉਹੀ ਆ, ਉਹੀ ਬਾਦਲ ਦਾ ਇਹ ਮੁੰਡਾ ਜਿਸ ਨੇ ਸਿੱਖ ਕੌਮ ਦੀ ਜਵਾਨੀ ਦਾ ਘਾਣ ਕੀਤਾ ਸੀ। ਕੇ ਪੀ ਐਸ ਗਿੱਲ ਵਰਗਿਆਂ ਨਾਲ ਰਲ ਕੇ ਸਿੱਖ ਨੌਜਵਾਨੀ ਦਾ ਘਾਣ ਕੀਤਾ। ਅਨੇਕਾਂ ਜਿਹੜੇ ਨੌਜਵਾਨ ਨੇ ਬਾਦਲਾਂ ਦੀ ਸਰਕਾਰ ਦੇ ਵਿੱਚ ਅੱਜ ਵੀ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ। ਅੱਜ ਉਹ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇ ਜਿਹੜੇ ਬਾਦਲ ਕਿਆਂ ਨੇ ਕਰਵਾਏ ਹੋਏ ਨੇ। ਟਾਡਾ ਵਰਗੇ ਕਾਨੂੰਨ ਲੱਗੇ ਹੋਏ ਨੇ ਉਹਨਾਂ ਉੱਤੇ, ਤੇ ਅੱਜ ਫਿਰ ਇਹਨਾਂ ਨੂੰ ਬੰਦੀ ਸਿੰਘ ਯਾਦ ਆਉਂਦੇ ਨੇ। ਇਹ ਬਾਦਲ ਸ਼ਖਸ ਉਹੀ ਆ ਜੋ ਆਪਣੇ ਰਾਜ ਦੌਰਾਨ ਤਾਂ ਆਪਰੇਸ਼ਨ ਬਲੂ ਸਟਾਰ ਵਰਗੇ ਖੂਨੀ ਸਾਕੇ ਨੂੰ ਭੁੱਲ ਜਾਣ ਦੀਆਂ ਨਸੀਹਤਾਂ ਦਿੰਦਾ ਰਿਹਾ। ਇਹਨਾਂ ਦੋਗਲੇਪਣਿਆਂ ਦੀ ਇਹਨਾਂ ਦੀ ਕੋਈ ਹੱਦ ਨਹੀਂ, ਕੋਈ ਇਹਨਾਂ ਦਾ ਦੀਨ ਨਹੀਂ, ਕੋਈ ਧਰਮ ਨਹੀਂ। ਜੇ ਆਪਾਂ ਤੁਸੀਂ ਕਹਿ ਲਈਏ ਕਿ ਬਾਦਲ ਕਹਿੰਦਾ ਸਾਨੂੰ ਵਿਸ਼ਵਾਸ ਹੋ ਜੂਗਾ, ਸਿੱਖ ਕੌਮ ਨੂੰ ਤਾਂ ਵਿਸ਼ਵਾਸ ਹੈ ਨਹੀਂ। ਹਾਂ, ਉਹਨਾਂ ਦੇ ਚਮਚਿਆਂ ਚਾਟੜਿਆਂ ਨੂੰ ਜ਼ਰੂਰ ਹੋ ਸਕਦਾ ਗਾ, ਉਹਨਾਂ ਚਮਟੇ ਚਾਟੜਿਆਂ ਨੂੰ ਜ਼ਰੂਰ ਹੋ ਸਕਦਾ ਗਾ ਜਿਹੜੇ ਕਮੈਂਟਾਂ ਦੇ ਵਿੱਚ ਵਾਹ ਵਾਹ ਕਰਦੇ ਨੇ ਬਾਦਲ ਕਿਆਂ ਦੀ। ਸੱਚੋਂ ਨਹੀਂ ਕਿਸੇ ਦੀ ਵਾਹ ਵਾਹ ਹੁੰਦੀ। ਅਸੀਂ ਤਾਂ ਸੱਚ ਕਹਿਣਾ ਕਿ ਬਾਦਲ ਜ਼ਾਲਮ ਹਕੂਮਤ ਦੇ ਨਾਲ ਰਲ ਕੇ ਸਿੱਖ ਕੌਮ ਦਾ ਇਹਨੇ ਘਾਣ ਕੀਤਾ, ਅਸੀਂ ਤਾਂ ਇਹ ਕਹਿੰਦੇ ਰਹਾਂਗੇ। ਅਕਰਤ ਅਕਿਰਤ ਘਾਣ ਹੋ ਕੇ ਲੋਕੋ ਤੁਸੀਂ ਜਿਉਣਾ ਚਾਹੁੰਦੇ ਹੋ, ਤੁਸੀਂ ਆਪਣੀ ਅਣਖ ਮਾਰ ਕੇ ਜਿਉਣਾ ਚਾਹੁੰਦੇ ਹੋ ਤਾਂ ਜਿਉਂ ਹੀ ਜਾਵੋ, ਤੁਹਾਡਾ ਤਾਂ ਰੱਬ ਰਾਖਾ ਗਾ। ਤੇ ਅਸੀਂ ਤਾਂ ਉਸ ਅਕਾਲ ਪੁਰਖ ਦੇ ਕਹਿਣੇ ਤੋਂ ਬਾਹਰ ਨਹੀਂ ਜਿਨ੍ਹਾਂ ਨੇ ਕੌਮ, ਸਾਡੇ ਗੁਰੂਆਂ ਨੇ ਸਿੱਖ ਕੌਮ ਲਈ ਤੇ ਦੂਜੇ ਧਰਮ ਲਈ ਜਿੰਦਾਂ ਨਿਛਾਵਰ ਕਰ ਦਿੱਤੀਆਂ ਸਨ, ਪਰ ਇੱਥੇ ਸਾਡੇ ਦੋਗਲੇ ਬਣਿਆਂ ਨੇ ਸਿੱਖ ਕੌਮ ਦਾ ਹੀ ਘਾਣ ਕੀਤਾ ਹੋਇਆਗਾ। ਇਹ ਬਾਦਲ ਕਿਆਂ ਦੇ ਲਾਹਨਤੀ ਪੱਤਰ ਆਪਾਂ ਅਗਲੀ ਵੀਡੀਓ 'ਚ ਪੜਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।